ਮਨਕੀਰਤ।
ਹਾਂਜੀ।
ਕੀ ਕਰਨ ਆ ਤੂੰ?
ਫੋਨ ਦੇਖਣ।
ਮੰਮਾ ਸੁੱਤੀ ਆ? ਹਾਂ।
ਨਹੀਂ, ਮੰਮਾ ਦਾ ਬੁਖਾਰ ਨਹੀਂ।
ਤੇਰਾ ਬੁਖਾਰ ਲੱਥਾ ਨਹੀਂ ਅਜੇ?
ਨਾ ਅਜੇ।
ਬੁਖਾਰ ਤੇ ਅਜੇ ਵੀ ਹੈਗਾ ਤੇ।
ਰਿਪੋਰਟ ਲੈ ਆਏ ਜੇ ਮੇਰੀ?
ਉਹ ਮੈਨੂੰ ਤੇ ਯਾਦ ਹੀ ਭੁੱਲ ਗਿਆ, ਰਿਪੋਰਟਾਂ ਵੀ ਲੈ ਕੇ ਆਉਣੀਆਂ ਸੀ ਤੇ। ਚੱਲ ਤੂੰ ਏਦਾਂ ਕਰ ਫਿਰ, ਚੱਲ ਮੈਂ ਪਹਿਲਾਂ ਰਿਪੋਰਟਾਂ ਲੈ ਕੇ ਆਉਣਾ ਵਾ, ਫੇਰ ਵੇਖਦਾ।
ਠੀਕ।
2 hours later.
ਤੇ ਬਿਮਾਰ ਕੀ ਪੈ ਗਈ ਆ, ਮੈਂ ਤਾਂ ਕੰਮ ਕਰ ਕਰਕੇ ਥੱਕ ਗਈ ਆ। ਉਧਰੋਂ ਇੰਨੀ ਕਹਿਰਾਂ ਦੀ ਠੰਡ ਆ, ਉਧਰੋਂ ਹੀ ਬਿਮਾਰ ਹੋ ਗਈ ਆ। ਬਿਮਾਰ, ਘੜੀ ਥੋੜਾ ਆਰਾਮ ਕਰ ਲਾ।
ਮੰਮੀ।
ਹਾਂਜੀ, ਆ ਗਈ।
ਮੰਮੀ, ਰਿਪੋਰਟ ਆਈ ਆ।
ਕੀ ਆਇਆ?
ਟਾਈਫਾਇਡ ਆਇਆ ਰਿਪੋਰਟ ਦੇ ਵਿੱਚ।
ਓ, ਟਾਈਫਾਇਡ ਆ ਗਿਆ?
ਹਾਂ, ਤੇ ਹੁਣ ਡਾਕਟਰ ਕਹਿੰਦਾ ਕਿ ਉਹਨੇ ਕਿਹਾ ਕਿ ਰੈਸਟ, ਦਵਾਈ ਦੇ ਦਿੱਤੀ ਉਹਨੇ ਤੇ ਕਹਿੰਦਾ ਘੱਟੋ ਘੱਟ ਹਫਤਾ ਰੈਸਟ ਕਰੋ।
ਬਸ ਹੁਣ ਕੀ ਕਰੀਏ? ਅੱਗੇ 3-4 ਦਿਨ ਤੋਂ ਮੈਂ ਪਹਿਲਾਂ ਕੰਮ ਕਰਨ ਦੀ ਆ। ਕਰ ਕਰਕੇ ਮੇਰੇ ਕੋਲ ਪੁੱਤ ਹੁੰਦਾ ਨਹੀਂ ਇੰਨਾ ਕੰਮ।
ਹਾਂ, ਤੇ ਹੁਣ ਹਫਤਾ ਹੋਰ ਪਈ।
ਤੇ ਆਰਾਮ ਕਰਨਾ ਵੀ ਉਹਦਾ ਬਹੁਤ ਜ਼ਰੂਰੀ ਆ।
ਹਾਂ, ਤੇ ਉਹ ਤੇ ਕਰਾਉਣਾ ਹੀ ਪੈਣਾ।
ਤੇ ਆਪਾਂ ਮਾਂ ਪੁੱਤ ਕਿਸੇ ਤਰ੍ਹਾਂ ਸਾਰ ਲਾਂਗੇ। ਹੁਣ ਉਹ ਛੋਟਾ ਬੱਚਾ ਹੈ, ਉਹਨੂੰ ਵੇਖਾਂ, ਕੀ ਕਰਾਂ ਤੇ ਕੀ ਨਾ ਕਰਾਂ। ਇੰਜ ਕਰ ਤੂੰ ਪੇਕੇ ਛੱਡ, ਹਫਤਾ ਉੱਥੇ ਰੈਸਟ ਕਰ ਲਓ, ਕਿਉਂਕਿ ਰੈਸਟ ਇਸ ਵਾਸਤੇ ਬਹੁਤ ਜ਼ਰੂਰੀ ਆ।
ਆਹੋ, ਰੈਸਟ ਤੇ ਕਰਾਉਣੀ ਪੈਣੀ ਹੈ, ਡਾਕਟਰ ਨੇ ਕਿਹਾ ਰੈਸਟ ਕਰਾਓ, ਕਹਿੰਦਾ ਰੈਸਟ ਕਰੋ।
ਕਰਾਉਣੀ ਪੈਣੀ। ਹਾਂ, ਤੇ ਮੈਂ ਇੰਨਾ ਚਿਰ ਹੁਣ ਇਹਨੂੰ ਸਾਂਭਾਂ, ਨਿੱਕਾ ਬੱਚਾ ਵਾ।
ਕਿਉਂਕਿ ਹਫਤਾ ਤੇ ਦਵਾਈ ਖਾਣੀ ਆ ਤੇ ਹਫਤੇ ਬਾਅਦ ਵੀ ਉਹ ਜਿਹੜਾ ਬਾਅਦ ਠੀਕ ਹੋਣ ਤੋਂ ਬਾਅਦ ਵੀ ਤੇ ਉਹ ਸਰੀਰ ਦੇ ਵਿੱਚ ਤਾਕਤ ਥੋੜੀ ਰਹਿੰਦੀ।
ਉਹਦੇ ਬਾਅਦ ਵੀ ਤੇ ਹਫਤਾ ਪਰ ਚਾਹੀਦਾ ਹੀ ਹੈ ਨਾ।
ਹਾਂ, ਰੈਸਟ ਤੇ ਕਰਨੀ ਪੈਣੀ, ਰੈਸਟ ਤੇ 10-15 ਦਿਨ ਸਮਝ ਲਓ ਲੱਗ ਹੀ ਜਾਣੇ ਹੁਣ।
ਹਾਂ। ਹਾਂਜੀ, ਚਲੋ ਅਸੀਂ ਆਪਣਾ ਮਾਂ ਪੁੱਤ ਕਿਸੇ ਤਰ੍ਹਾਂ ਸਾਰ ਲਾਂਗੇ। ਬੱਚਾ ਵੀ ਮਨਦੀਪ ਛੋਟਾ ਹੈ ਤੇ ਮੇਰੇ ਕੋਲ ਇਕੱਲੀ ਕੋਈ ਇੰਨਾ ਸਾਂਭਿਆ ਨੀ ਜਾਂਦਾ। ਸਰੀਰ ਤੈਨੂੰ ਪਤਾ ਮੇਰੀ ਵੀ ਉਮਰ ਹੋ ਗਈ ਆ। ਤੇ ਹਨਾ।
ਆਹੋ, ਉਹ ਤੇ ਹੈ ਹੀ ਆ ਤੇ ਉਹ ਤੇ ਮੈਨੂੰ ਪਤਾ ਹੀ ਆ, ਤਾਂ ਹੀ ਤੇ ਮੈਂ ਕਿਹਾ ਚੱਲਣਾ ਹੁਣ ਤਾਂ ਹੀ ਤੇ ਜਾਣਾ।
ਤੂੰ ਤੂੰ ਇੰਜ ਆਇਆ ਤੇ ਗਿਆ ਤੂੰ ਜਲਦੀ ਕੰਮ ਤੋਂ, ਇੰਜ ਕਰ ਵੀ ਉਹਨਾਂ ਸਲਾਹ ਕਰਕੇ ਨਾ ਉਹਨੂੰ ਪੇਕੇ ਛੱਡ ਆ। ਉੱਥੋਂ ਦੀ ਰੈਸਟ ਹੋ ਜੂਗੀ, ਚੱਲ ਫੇਰ ਇੱਥੇ ਆਊਗੀ, ਫੇਰ ਅਸੀਂ ਕਰਾ ਦਾਂਗੇ 2-4 ਦਿਨ।
ਚੱਲ ਏਦਾਂ ਕਰਦਾ, ਮੈਂ ਕਰਦਾ ਗੱਲ ਉਹਨੂੰ, ਪੁੱਛਦਾ ਕੀ ਕਹਿੰਦੀ ਆ ਫਿਰ।
ਮੈਂ ਕੱਲ ਉਹਨੂੰ ਸਲਾਹ ਕਰ ਲਾ, ਉਹਨਾਂ ਕੀ ਤਰ੍ਹਾਂ ਕਹਿੰਦੀ ਆ, ਉਸ ਤਰ੍ਹਾਂ ਕਰ ਲਾ।
ਆਹ ਜਿੱਦਾਂ ਕਹੂਗੀ ਫਿਰ ਤੇ ਕਹੂਗੀ ਜਾਣਾ, ਫਿਰ ਛੱਡ ਆਊਂਗਾ। ਚੱਲ ਮੈਂ ਕਰਦਾ ਉਹਦੇ ਨਾਲ ਗੱਲ।
ਹਾਂ, ਠੀਕ ਹੈ। ਸਿਆਲ ਵਾਸਤੇ ਮੇਰੇ ਵਾਸਤੇ ਤਾਂ ਜੱਬ ਆਇਆ ਨਾ। ਦੱਸ ਹੁਣ ਮੈਂ ਇੰਨੀ ਇਕੱਲੇ ਕਿੱਥੋਂ ਕੰਮ ਕਰਾਂ? ਸੇਵਾ ਕਰਨੀ ਉਹਦੇ ਨੂੰ, ਰੈਸਟ ਕਰਨੀ ਵੀ ਜ਼ਰੂਰੀ ਆ, ਪਰ ਹੁਣ ਮੈਂ ਇੰਨਾ ਨਹੀਂ ਕਰ ਸਕਦੀ। ਆਪਣੇ ਮਾਂ ਪਿਓ ਤੇ ਕਿਸੇ ਦਿਨ ਹੀ ਖਾ ਲਾਂਗੇ, ਦਾਲ ਸਬਜ਼ੀ ਬਣਾਈ ਤਾਂ 2 ਦਿਨ ਖਾ ਲਈ, ਜਾਂ ਬਾਜ਼ਾਰੋਂ ਕੋਈ ਬੜੀ ਬਣਾ ਸਬਜ਼ੀ ਲਈ, ਫੁਲਕੇ ਚਾਰ ਲਾਏ ਤਾਂ ਖਾ ਲਏ। ਮੇਰੇ ਕੋਲ ਹੁਣ ਤਾਂ ਕੰਮ ਨਹੀਂ ਹੁੰਦਾ। ਆਪਣੀ ਤੇ ਕਿਸੇ ਤਰ੍ਹਾਂ ਬਣਾ ਕੇ ਖਾ ਲਈਦੀ ਆ, ਪਰ ਬੱਚਿਆਂ ਨੂੰ ਆਹ ਨਹੀਂ ਖਾਣੀ, ਉਹ ਨਹੀਂ ਖਾਣੀ, ਮੇਰੇ ਕੋਲ ਦੋ ਦੋ ਸਬਜ਼ੀਆਂ ਨਹੀਂ ਬਣਦੀਆਂ। ਨਾਲੇ ਉਹਦਾ ਧਿਆਨ ਰੱਖਾਂ, ਅੰਦਰ ਵਾ ਬਾਹਰ ਆ, ਖੇਡਦਾ ਕਦੋਂ, ਤਿਆਰ ਕਰ, ਨਵਾਲ ਧਵਾਲ, ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ।
ਹਾਂ, ਲੈ ਆਇਆ ਮੈਂ ਰਿਪੋਰਟ।
ਆ ਗਈ ਆ, ਠੀਕ ਆਈਆਂ ਰਿਪੋਰਟਾਂ?
ਕਿੱਥੇ ਠੀਕ ਆਈਆਂ ਵਾ, ਟਾਈਫਾਇਡ ਆਇਆ ਵਾ।
ਟਾਈਫਾਇਡ ਆ ਗਿਆ? ਏ ਰੱਟਾ ਕਦੋਂ ਲੱਥੂਗਾ ਇਹ ਮੇਰੇ ਘਰੋਂ?
ਹਾਂ, ਇਹ ਡਾਕਟਰ ਕਹਿੰਦਾ ਹੁਣ ਉਹਨੇ ਦਵਾਈ ਦੇ ਦਿੱਤੀ, ਮੈਂ ਨਾਲ ਦਵਾਈਆਂ ਵੀ ਲੈ ਆਇਆ ਵਾਂ, ਹਫਤੇ ਦਵਾਈ ਲੈ ਆਇਆ ਤੇ ਉਹ ਕਹਿੰਦਾ ਘੱਟੋ ਘੱਟ ਹਫਤਾ ਦਵਾਈ ਖਾਓ ਤੇ ਰੈਸਟ ਕਰੋ।
ਅੱਛਾ, ਹੁਣ ਕਹ ਰੈਸਟ ਹੀ ਕਰਨੀ, ਅੱਗੇ 2 ਦਿਨ ਹੋ ਗਏ ਲੰਮੇ ਪੈ ਪੈ ਅੱਕ ਗਈ ਮੈਂ ਤੇ।
ਉਹਨੂੰ ਉਹ ਕਹਿੰਦਾ ਬਿਲਕੁਲ ਪ੍ਰੋਪਰ ਰੈਸਟ, ਬੈੱਡ ਰੈਸਟ ਚਾਹੀਦੀ ਆ, ਬੈੱਡ ਰੈਸਟ ਕਰੋ ਤੇ ਫੇਰ ਠੀਕ ਹੋਣਾ ਵਾ, ਨਹੀਂ ਤੇ ਥਕਾਵਟ ਨਾਲ ਫਿਰ ਬੁਖਾਰ ਚੜ੍ਹ ਜਾਇਆ ਕਰਨਾ।
ਨਹੀਂ ਤਾਂ ਬੰਦਾ ਜਦੋਂ ਬਿਮਾਰ ਹੁੰਦਾ ਨਾ, ਉਦੋਂ ਡਾਕਟਰ ਰੈਸਟ ਦੱਸ ਦਿੰਦੇ ਨੇ ਤੇ ਉਦੋਂ ਰੈਸਟ ਕਰਨ ਨੂੰ ਜੀ ਵੀ ਨਹੀਂ ਕਰਦਾ। ਅੱਗੋਂ ਪਿੱਛੋਂ ਸਗੋਂ ਦਿਲ ਕਰਦਾ ਬੰਦਾ ਲੰਮੇ ਪਵੇ।
ਉਹਨੇ ਹੁਣ ਕਹਿਤਾ ਤੇ ਰੈਸਟ ਕਰਨੀ ਆ। ਤੇ ਮੰਮੀ ਨੂੰ ਮੈਂ ਕਿਹਾ ਸੀ ਉਹਨੇ, ਮੰਮੀ ਨੇ ਮੈਂ ਕੀਤੀ ਫਿਰ ਸਲਾਹ, ਮੈਂ ਕਿਹਾ ਏਦਾਂ ਏਦਾਂ ਡਾਕਟਰ ਕਹਿੰਦਾ ਹੁਣ ਰੈਸਟ ਕਹਿੰਦੇ ਉੱਧਰ, ਉਹ ਕਹਿੰਦੇ ਰੈਸਟ ਤੇ ਕਰਨੀ ਪੈਣੀ ਆ ਟਾਈਫਾਇਡ ਦੇ ਵਿੱਚ, ਤੇ ਉਦਾਂ ਤੇ ਠੀਕ ਹੋਣਾ ਵੀ ਨਹੀਂ ਆ।
ਉਹ ਤਾਂ ਫਿਰ ਹੈ ਹੀ ਆ।
ਤੇ ਮੰਮੀ ਕਹਿੰਦੇ ਕਿ ਠੰਡ ਬੜੀ ਜ਼ਿਆਦੀ ਆ ਤੇ ਕੰਮ ਮੇਰੇ ਤੋਂ ਅੱਗੇ ਉਨਾ ਕੁ ਹੁੰਦਾ ਵਾ, ਤੇ ਤੁਸੀਂ ਉੱਧਰ ਚਲ ਜਾਓ ਫਿਰ ਨਾਨਕੇ ਮਨ ਕੀਰਤ ਦੇ, ਤੇ ਇਹਨੂੰ ਉੱਧਰ ਛੱਡਿਆ ਤੇ ਚੱਲ ਆਪਾਂ ਤਾਂ ਫਿਰ ਦੋਵੇਂ ਜਾਣੇ ਸਾਰ ਲਾਂਗੇ ਹੌਲੀ ਕਿਸੇ ਨਾ ਕਿਸੇ ਤਰੀਕੇ ਨਾਲ ਮਾਂ ਪੁੱਤ।
ਉਹ ਤਾਂ ਨਾਨਕੇ ਛੱਡਿਆ ਮਤਲਬ ਮੈਂ ਪੇਕੇ ਚਲ ਜਾ?
ਤੇ ਨਾਨਕੇ ਪੇਕੇ ਦਾ ਮਤਲਬ ਪੇਕੇ ਹੀ ਹੁੰਦਾ, ਹੋਰ ਨਾਨਕੇ ਦਾ ਮਤਲਬ ਦਾਦਕੇ ਹੁੰਦਾ।
ਲੈ ਦੱਸ ਯਾਰ, ਹੱਦ ਹੁੰਦੀ ਆ, ਇਹ ਕਿਹੜੀ ਗੱਲ ਕਹਿਤੀ ਮੰਮੀ ਨੇ, ਹੈਂ ਦੱਸ। ਜਦੋਂ ਮੈਂ ਕੰਮ ਇੱਥੇ ਕਰਦੀ ਆ, ਜਦੋਂ ਮੈਂ ਠੀਕ ਹੁੰਨੀ ਆ, ਸਾਰਾ ਕੰਮ ਧੰਦਾ ਕਰਾਂ, ਸਭ ਕੁਝ ਕਰਾਂ, ਤਿੰਨੋਂ ਟਾਈਮ ਦੀ ਰੋਟੀ, ਕੱਪੜਾ ਲੀੜਾ, ਹਰ ਇੱਕ ਚੀਜ਼ ਮੈਂ ਕਰਾਂ, ਹੈਂ, ਤੇ ਉਦੋਂ ਮੈਂ ਚੰਗੀ। ਤੇ ਜਦੋਂ ਹੁਣ ਮੈਂ ਬਿਮਾਰ ਆ, ਹੈਂ, ਤੇ ਮੈਂ ਠੀਕ ਨਹੀਂ ਆ, ਤੇ ਜੇ 2 ਦਿਨ ਮੰਮੀ ਕਰ ਵੀ ਲੈਣਗੇ ਤੇ ਕੀ ਹੋ ਚੱਲਿਆ ਵਾ?
ਤੇ ਤਿੰਨ ਹੁਣ 4 ਦਿਨ ਤੋਂ ਕਰਨ ਹੀ ਦੇਈ, ਤੇ ਤੈਨੂੰ ਪਤਾ ਹੀ ਆ ਹੁਣ ਠੰਡ ਹੈਗੀ, ਉਹ ਵੀ ਸਿਆਣਾ ਸਰੀਰ ਆ, ਉਹਨਾਂ ਕੋਲ ਨਹੀਂ ਹੁੰਦਾ ਵੀ ਇੰਨਾ।
ਉਹ 4 ਦਿਨ ਤੋਂ ਤੇ ਮੈਂ ਵੀ ਨਾਲ ਥੋੜਾ ਬਹੁਤਾ ਕਰਾਉਣ ਡਈ ਹਾਂ, ਕਿਉਂਕਿ ਮੇਰੇ ਟੈਸਟ ਨਹੀਂ ਹੋਏ।
ਅਤੇ ਜੇ ਤੂੰ ਹੀ 4 ਦਿਨ ਉੱਥੇ ਰਹੇਂਗੀ ਤੇ ਤੈਨੂੰ ਕਿਹੜਾ ਕੁਛ ਹੋ ਚੱਲਿਆ?
ਤੇ ਹੁਣ
ਨਾਲੇ ਤੂੰ ਵੀ ਉੱਥੇ ਰਹੇਂਗੀ 4 ਦੇ 10 7 6 7 ਦਿਨ, ਤੇ ਤੈਨੂੰ ਵੀ ਤਾਂ ਫਾਇਦਾ ਹੀ ਆ, ਤੇਰੀ ਰੈਸਟ ਹੋ ਜੂਗੀ ਚੰਗੀ ਤਰ੍ਹਾਂ ਉੱਥੇ।
ਆਹੋ ਹੁਣ ਮੇਰੇ
ਉੱਥੇ ਤੇ ਹੁਣ ਕੰਮ ਕਰਨ ਨੂੰ ਤਿੰਨ ਚਾਰ ਜਣੇ ਹੈਗੇ ਹੀ ਆ।
ਅੱਛਾ ਬੱਲੇ ਤੁਹਾਡੇ, ਆਹ ਤੇ ਬੜੀ ਵਧੀਆ ਗੱਲ ਕੀਤੀ ਜੇ ਨਾ। ਜਦੋਂ ਕੰਮ ਧੰਦਾ ਕਰਨਾ ਹੁੰਦਾ ਵਾ ਉਦੋਂ ਨੂੰਹ ਸਹੁਰੇ ਰਵੇ, ਜਦੋਂ ਮੈਂ ਠੀਕ ਠਾਕ ਹੁੰਨੀ ਨਾ ਉਦੋਂ ਮੈਂ ਕਹੂੰਗੀ ਨਾ ਕਿ 4 ਦਿਨ ਮੈਂ ਪੇਕੇ ਜਾਣਾ ਵਾ, ਉਦੋਂ ਤਾਂ ਮੈਨੂੰ ਸਾਰਾ ਟੱਬਰ ਲੈ ਕੇ ਪੈ ਜਾਂਦਾ ਵਾ, ਲੈ ਤੂੰ ਚਲ ਗਈ ਤੇ ਕੰਮ ਕਿੱਦਾਂ ਹੋਣਾ ਵਾ, ਨਾ ਤੂੰ ਨੀ ਜਾਣਾ, ਤੇਰੇ ਜਾਣੇ ਸਰਦਾ, ਜਾਣਾ ਤੇ ਸਵੇਰੇ ਜਾ ਤੇ ਸ਼ਾਮਾਂ ਨੂੰ ਆ ਜਾ। ਤੇ ਹੁਣ ਮੈਂ ਜੇ ਬਿਮਾਰ ਆ ਤੇ ਮੇਰਾ ਬਿਮਾਰ ਦਾ ਵੀ ਇੱਥੇ ਹੀ ਸਾਰ ਹੋਣਾ, ਇੱਥੇ ਮੈਨੂੰ ਰੈਸਟ ਕਰਾਉਣਾ ਨਾ, ਉਹਨਾਂ ਸਿਰ ਕੋਈ ਅਹਿਸਾਨ ਆ ਕਿ ਉਹਨਾਂ ਨੇ ਸਾਰੀ ਉਮਰ ਦਾ ਮੇਰਾ ਠੇਕਾ ਲੈ ਛੱਡਿਆ ਵਾ। ਜਦੋਂ ਮੈਂ ਬਿਮਾਰ ਹੁੰਨੀ ਆ ਉਦੋਂ ਹੀ ਉਧਰ ਤੋਰ ਦਿੰਦੇ ਜੇ, ਜਾ ਚੱਲ ਜਾ ਉਧਰ, ਜਾ ਉਧਰ ਜਾ ਕੇ ਰੈਸਟ ਕਰ ਲਾ। ਉਧਰ ਮੈਂ ਕਹਿੰਦੀ ਕੋਈ ਰੈਸਟ ਵਾਲੀ ਮਸ਼ੀਨ ਲੱਗੀ ਆ ਕਿ ਜਾਂ ਉਧਰ ਇਨਸਾਨ ਨਹੀਂ ਵਸਦੇ, ਉਹਨਾਂ ਨੂੰ ਵੀ ਠੰਡ ਲੱਗਦੀ ਆ, ਕੰਮ ਉਹਨਾਂ ਦਾ ਵੀ ਵਧਣਾ ਵਾ ਮੇਰੇ ਗਿਆ। ਕੀ ਗੱਲ ਆ ਦੱਸੋ, ਹੁਣ ਚੁੱਪ ਕਿਉਂ ਕਰਕੇ ਬਹਿ ਗਏ ਜੇ? ਮੈਂ ਤਾਂ ਇੱਥੇ ਹੀ ਰਹਿਣਾ ਜੇ ਤੇ ਇੱਥੇ ਰਹਿ ਕੇ ਰੈਸਟ ਕਰਨੀ ਜੇ, ਤੇ ਰੈਸਟ ਵੀ ਮੈਂ ਜਿਵੇਂ ਡਾਕਟਰ ਨੇ ਕਿਹਾ ਨਾ ਉਵੇਂ ਪੂਰੀ ਕਰਨੀ ਜੇ। ਕਰ ਲਓ ਫਿਰ ਹੁਣ ਤੁਸੀਂ ਜੋ ਕਰਨਾ ਜੇ। ਹਰ ਵਾਰੀ ਜਦੋਂ ਵੇਖੋ ਕਹਿ ਦਿੰਦੇ ਆ, ਜਦੋਂ ਮੈਂ ਬਿਮਾਰ ਹੁੰਨੀ ਆ, ਕਿਤੇ ਸਾਲ ਛਮਾਹੀ ਕਿਤੇ ਬਿਮਾਰ ਹੋ ਜੰਨੀ, ਚੱਲ ਉਧਰ ਬਿਮਾਰ ਹੋ ਗਈ, ਚੱਲ ਉਧਰ, ਕਦੀ ਠੀਕ ਨੂੰ ਕਿਹਾ ਜੇ ਜਾ ਚੱਲ ਜਾ 4 ਦਿਨ ਰਹਿ ਆ।
ਉਹ ਚੱਲ ਬਾਬਾ ਨਾ ਜਾ, ਕੋਈ ਨੀ ਮੈਂ ਕਰਦਾ ਮੰਮੀ ਨਾਲ ਗੱਲ, ਨਿਆਣੇ ਮੁੰਡੇ ਦੀ ਗੱਲ ਆ ਨਾ, ਮੁੰਡੇ ਨੂੰ ਕੋਈ ਨੀ ਮੈਂ ਸਾਂਭ ਲਿਆ ਕਰੂੰ, ਰੋਟੀ ਮਾਰੀ ਮੰਮੀ ਨੇ ਕਰ ਲਿਆ ਕਰਨਾ, ਮੈਂ ਕਰ ਲੂੰਗਾ, ਮਨਾ ਲੈ, ਮੈਂ ਕਰ ਲੈਣਾ ਗੱਲ।
ਆਹੋ ਆਹ ਤਾਂ ਹੋਈ ਨਾ ਗੱਲ।
ਹਾਂ, ਐਵੇਂ ਤੂੰ ਸਿਰ ਖਾਧਾ ਵਾ, ਬੰਦਾ ਕੋਈ ਕੰਮ ਤੋਂ ਆਇਆ ਥੱਕਾ ਟੁੱਟਾ, ਕੋਈ ਚਾਹ ਨੀ ਪਾਣੀ ਨੀ ਪੁੱਛਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਸਾਡਾ ਹਾਲ ਬਹੁਤ ਵਧੀਆ ਵਾ, ਠੰਡ ਬਹੁਤ ਜ਼ਿਆਦਾ ਵਾ। ਹਰ ਵੀਡੀਓ 'ਚ ਮੈਂ ਕਹਿੰਨੀ ਆ, ਤੇ ਜਿਵੇਂ ਜਿਵੇਂ ਮੈਂ ਕਹਿੰਨੀ ਉਵੇਂ ਉਵੇਂ ਵੀਡੀਓ ਠੰਡ ਜਿਹੜੀ ਆ ਵੱਧਦੀ ਜਾ ਰਹੀ, ਵੱਧਦੀ ਜਾ ਰਹੀ, ਘਟਣ ਦੀ ਬਜਾਏ। ਤੇ ਬਾਕੀ ਆ ਵੀਡੀਓ ਤੁਸੀਂ ਵੇਖ ਲਈ ਹੋਣੀ ਆ, ਇਹਦੇ ਚ ਤੁਹਾਨੂੰ ਕੀ ਮੈਸੇਜ ਸਮਝ ਆਇਆ ਜਰੂਰ ਦੱਸਿਓ। ਇਹ ਬਹੁਤ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਵਾ ਕਿ ਨੂੰਹਾਂ ਧੀਆਂ ਜਦੋਂ ਕੰਮ ਤੁਹਾਡਾ ਕਰਦੀਆਂ ਵਾ ਸਹੁਰੇ ਪਰਿਵਾਰ ਦਾ ਹਨਾ, ਤੇ ਜਦੋਂ ਬਿਮਾਰ ਹੁੰਦੀਆਂ ਵਾ ਜਾਂ ਕੋਈ ਪ੍ਰੋਬਲਮ ਆਂਦੀ, ਕੋਈ ਉਹੋ ਜਿਹੀ ਸਿਚੁਏਸ਼ਨ ਹੁੰਦੀ ਆ, ਤੇ ਉਹਨੂੰ ਕਹਿ ਦਿੱਤਾ ਜਾਂਦਾ ਵਾ ਕਿ ਜਾ ਤੂੰ ਪੇਕੇ ਚਲ ਜਾ, ਉੱਥੇ ਜਾ ਕੇ ਤੇ ਰੈਸਟ ਕਰ ਲਾ। ਕੀ ਗੱਲ, ਪੇਕੇ ਰੈਸਟ ਵਾਲੀ ਦੁਕਾਨ ਆ? ਉੱਥੇ ਜਾ ਕੇ ਰੈਸਟ ਹੁੰਦੀ ਆ? ਜਦੋਂ ਆਪਾਂ ਕੰਮ ਸਹੁਰਾ ਪਰਿਵਾਰ 'ਚ ਬਹਿ ਕੇ ਕਰਨਾ ਵਾ ਤੇ ਰੈਸਟ ਸਹੁਰਾ ਪਰਿਵਾਰ 'ਚ ਰਹਿ ਕੇ ਕਿਉਂ ਨਹੀਂ ਹੋ ਸਕਦੀ? ਕਿੰਨਾ ਕਿੰਨਾ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ, ਕਿਹੜੀਆਂ ਕਿਹੜੀਆਂ ਮੇਰੀਆਂ ਭੈਣਾਂ ਨੂੰ ਇਹੋ ਜਿਹਾ ਸਾਹਮਣਾ ਕਰਨਾ ਪੈਂਦਾ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਬਾਕੀ ਸਾਡੀ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤੇ ਆਪਣੇ WhatsApp ਗਰੁੱਪਾਂ ਦੇ ਵਿੱਚ, ਸਟੇਟਸ ਦੇ ਵਿੱਚ ਸਾਡੀ ਵੀਡੀਓ ਨੂੰ ਜ਼ਰੂਰ ਲਗਾਇਆ ਕਰੋ, ਤਾਂ ਕਿ ਜਿਨ੍ਹਾਂ ਘਰਾਂ ਦੇ ਵਿੱਚ ਇਹ ਚੀਜ਼ ਹੁੰਦੀ ਆ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਸ਼ਾਇਦ ਸਾਡੀ ਵੀਡੀਓ ਵੇਖ ਕੇ ਉਹਨਾਂ ਨੂੰ ਕੁਝ ਸਮਝ ਆ ਜਾਏ ਕਿ ਇਹ ਚੀਜ਼ ਬਿਲਕੁਲ ਨਹੀਂ ਕਰਨੀ ਚਾਹੀਦੀ। ਨੂੰਹਾਂ ਧੀਆਂ ਨੂੰ ਜੇ ਆਪਾਂ ਘਰ 'ਚ ਲੈ ਕੇ ਆਏ ਆ ਤੇ ਉਹਨਾਂ ਦਾ ਦੇਖਭਾਲ ਕਰਨਾ, ਉਹਨਾਂ ਦਾ ਜੇ ਅਸੀਂ ਖੁਸ਼ੀ ਵਿੱਚ ਉਹਨਾਂ ਦੇ ਸ਼ਾਮਲ ਹੁੰਦੇ ਤੇ ਉਹਨਾਂ ਦੇ ਦੁੱਖ 'ਚ ਸ਼ਾਮਲ ਹੋਣਾ ਵੀ ਸਾਡਾ ਫਰਜ਼ ਹੁੰਦਾ ਵਾ ਤੇ ਉਹਨਾਂ ਦਾ ਬਿਮਾਰੀ 'ਚ ਵੀ ਉਹਨਾਂ ਦਾ ਸਾਥ ਦੇਣਾ ਜ਼ਰੂਰੀ ਹੁੰਦਾ ਵਾ ਸਾਡਾ। ਇਹ ਨਹੀਂ ਕਿ ਉਹਨੂੰ ਪੇਕੇ ਤੋਰ ਦੇਣਾ। ਤੇ ਬਾਕੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਸਪੋਰਟ ਕਰੋ ਸਾਨੂੰ ਵੱਧ ਤੋਂ ਵੱਧ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।